ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ dr Harman Zira. ਸਾਥੀਓ, Vitamin E ਦੀ ਸਾਡੇ ਸਰੀਰ ਨੂੰ ਬਹੁਤ ਲੋੜ ਹੁੰਦੀ ਆ, ਖਾਸ ਕਰ ਜਦੋਂ ਸਾਡੀ ਉਮਰ ਵੱਧਦੀ ਆ। ਤੇ ਕਿਹੜੇ ਕੁਦਰਤੀ ਤਰੀਕੇ ਆ, ਕਿਹੜਾ ਭੋਜਨ ਆ ਜਿਹਦੇ ਨਾਲ ਅਸੀਂ ਇਹਦੀ ਕਮੀ ਨੂੰ ਪੂਰਾ ਕਰ ਸਕਦੇ ਹਾਂ, ਅੱਜ ਅਸੀਂ ਉਸ ਬਾਰੇ ਜਾਣਾਂਗੇ। ਸੋ ਸਾਨੂੰ ਇੱਕ ਹਰੇ ਰੰਗ ਦਾ ਜਿਹੜਾ ਕੈਪਸੂਲ ਆਉਂਦਾ Vitamin E ਦਾ, ਉਹ ਖਾਣ ਦੀ ਵੀ ਲੋੜ ਨਹੀਂ ਪਊਗੀ। ਸੋ ਅਸੀਂ ਜਿਹੜੀ ਡੇਲੀ ਰਿਕੁਆਇਰਮੈਂਟ ਆ Vitamin E ਦੀ, ਉਹ ਅਸੀਂ ਇਹਨਾਂ ਕੁਦਰਤੀ ਚੀਜ਼ਾਂ ਤੋਂ ਹੀ ਜਿਹੜੀ ਪੂਰੀ ਕਰ ਸਕਦੇ ਹਾਂ। ਸੋ ਆਓ ਡਿਟੇਲ ਨਾਲ ਜਾਣਦੇ ਹਾਂ ਵੀ Vitamin E ਦੇ ਸਭ ਤੋਂ ਪਹਿਲਾਂ ਵੇਖਦੇ ਹਾਂ ਫਾਇਦੇ ਕੀ ਹੁੰਦੇ, ਉਸ ਤੋਂ ਬਾਅਦ ਇਹ ਕਿਹੜੀਆਂ ਚੀਜ਼ਾਂ ਤੋਂ ਮਿਲਦਾ ਉਸ ਬਾਰੇ ਜਾਣਾਂਗੇ। ਸਾਥੀਓ, Vitamin E ਸਾਡੇ ਦਿਲ ਦੀ ਸਿਹਤ ਵਾਸਤੇ ਬਹੁਤ ਵਧੀਆ ਹੈ। ਇਹ ਸਾਡੇ ਮਾੜੇ ਕੋਲੈਸਟਰੋਲ LDL ਉਹਨੂੰ ਆਕਸੀਡਾਈਜ਼ ਹੋਣ ਤੋਂ ਰੋਕਦਾ ਹੈ, ਕਿਉਂਕਿ ਆਕਸੀਡਾਈਜ਼ ਹੋਣ ਤੋਂ ਬਾਅਦ ਹੀ ਜਿਹੜਾ ਪਲੈਕ ਬਣਨ ਦੀ ਜਿਹੜੀ ਸਮੱਸਿਆ ਹੈ ਜਾਂ ਕਹਿ ਲਓ ਪਲੈਕ ਬਣਨ ਦਾ ਜਿਹੜਾ ਖਤਰਾ ਹੈ, ਖੂਨ ਜੰਮਣ ਦਾ ਖਤਰਾ, ਉਹ ਵੱਧ ਹੋ ਜਾਂਦਾ। ਸੋ ਇਹ ਖੂਨ ਜੰਮਣ ਦੇ ਖਤਰੇ ਨੂੰ ਕਹਿ ਲਓ ਘਟਾਉਂਦਾ ਹੈ। ਸੋ ਇਹ ਸਾਡੇ ਦਿਲ ਦੀ ਸਿਹਤ ਲਈ ਬਹੁਤ ਵਧੀਆ। ਇਸ ਤੋਂ ਇਲਾਵਾ ਸਾਡੀ ਇਮਿਊਨਿਟੀ ਵਾਸਤੇ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ ਸਾਡੀ, ਉਹ ਵੱਧਦੀ Vitamin E ਦੇ ਨਾਲ। ਅਤੇ Vitamin E ਸਾਨੂੰ ਆਕਸੀਡੇਟਿਵ ਸਟਰੈਸ ਤੋਂ ਸਾਡੇ ਸਰੀਰ ਦੇ ਅੰਗਾਂ ਨੂੰ, ਲਿਵਰ ਹੋ ਗਿਆ, ਕਿਡਨੀ ਹੋ ਗਿਆ, ਦਿਲ ਹੋ ਗਿਆ, ਇਹਨਾਂ ਨੂੰ ਪ੍ਰੋਟੈਕਟ ਕਰਕੇ ਰੱਖਦਾ ਏ, ਬਚਾ ਕੇ ਰੱਖਦਾ। ਇਹਦੇ ਨਾਲ ਨਾਲ ਸਾਥੀਓ, Vitamin E ਆ ਜਿਹੜਾ ਸਾਡੇ ਵਾਲਾਂ ਦੀ ਗਰੋਥ ਵਾਸਤੇ, ਵਾਲਾਂ ਨੂੰ ਮਜ਼ਬੂਤੀ ਦੇਣ ਵਾਸਤੇ, ਸਾਡੀ ਸਕਿਨ ਵਾਸਤੇ, ਸਕਿਨ ਨੂੰ ਵੀ ਜਵਾਨ ਰੱਖਦਾ ਏ, ਵੱਧਦੀ ਉਮਰ ਦੇ ਵਿੱਚ ਬਹੁਤ ਵਧੀਆ। ਅਤੇ ਵੱਧਦੀ ਉਮਰ 'ਚ ਜਿਹੜਾ ਮੋਤੀਆ ਬਿੰਦ ਦੀ ਪਰੇਸ਼ਾਨੀ ਆ ਜਾਂਦੀ ਆ ਜਾਂ ਇੱਕ ਮੈਕੂਲਰ ਡੀਜਨਰੇਸ਼ਨ ਬਿਮਾਰੀ ਹੁੰਦੀ ਆ, ਉਹ ਵੱਧਦੀ ਉਮਰ ਦੇ ਵਿੱਚ ਕਹਿ ਲਓ ਵੀ ਪਰਦੇ ਨੂੰ ਨੁਕਸਾਨ ਕਰ ਸਕਦੀ ਸਾਡੀ ਅੱਖ ਦੇ। ਸੋ ਰੈਟੀਨਾ ਨੂੰ ਨੁਕਸਾਨ ਪਹੁੰਚਦਾ ਇਹਦੇ ਵਿੱਚ, ਸੋ ਉਹਦੇ ਲਈ ਵੀ ਬਹੁਤ ਵਧੀਆ ਇਹ ਜਿਹੜਾ Vitamin E ਹੁੰਦਾ। ਅਤੇ ਸਾਥੀਓ, Vitamin E ਦੇ ਹੋਰ ਵੀ ਬਹੁਤ ਲਾਭ ਆ ਸਾਡੇ ਸਰੀਰ ਵਾਸਤੇ। ਸੋ ਇਹ ਖਾਣਾ ਵੀ ਬੜਾ ਜ਼ਰੂਰੀ ਆ, ਇਹ ਲੈਣਾ ਬਹੁਤ ਜ਼ਰੂਰੀ Vitamin E ਜਦੋਂ ਸਾਡੀ ਉਮਰ ਵੱਧਦੀ ਆ। ਸੋ ਸਾਡੀ ਇਮਿਊਨਿਟੀ ਨੂੰ ਵੀ ਸਟਰੋਂਗ ਰੱਖਦਾ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ ਉਹਨੂੰ ਵੀ ਵਧਾ ਕੇ ਰੱਖਦਾ ਏ। ਪਰ ਇਹਦਾ ਮੇਨ ਚੀਜ਼ ਇਹ ਆ ਵੀ ਜਦੋਂ ਤੁਸੀਂ Vitamin E ਲੈਣਾ ਏ, ਇਹਦੇ ਨਾਲ ਤੁਹਾਨੂੰ ਜਿਹੜੇ ਹੈਲਦੀ ਫੈਟਸ ਆ, ਜਿਵੇਂ ਦੇਸੀ ਘਿਓ ਲਾ ਲਓ, ਥੋੜ੍ਹਾ ਬਹੁਤ ਉਹ ਨਾਲ ਲੈਣਾ ਪਊਗਾ, ਕਿਉਂਕਿ ਜਿਹੜੀ Vitamin E ਆ ਉਹ ਫੈਟ ਸੋਲੂਬਲ ਵਿਟਾਮਿਨ ਆ, ਅਤੇ ਜਿੰਨਾ ਚਿਰ ਅਸੀਂ ਨਾਲ ਫੈਟ ਨਹੀਂ ਲਵਾਂਗੇ ਓਨਾ ਸਾਨੂੰ ਇਹਦਾ ਭਰਪੂਰ ਜਿਹੜਾ ਫਾਇਦਾ, ਪੂਰਾ ਫਾਇਦਾ ਨਹੀਂ ਮਿਲ ਪਾਊਗਾ। ਸੋ ਆਓ ਜਾਣਦੇ ਹਾਂ ਵੀ Vitamin E ਬਿਨਾਂ ਦਵਾਈ ਤੋਂ, ਕੈਪਸੂਲ ਤੋਂ ਅਸੀਂ ਕਿਵੇਂ ਪੂਰਾ ਕਰ ਸਕਦੇ ਹਾਂ। ਸਾਥੀਓ, ਪਹਿਲੇ ਨੰਬਰ 'ਤੇ ਜੇ ਵੇਖੀਏ Vitamin E ਦਾ ਸਭ ਤੋਂ ਵਧੀਆ ਸਰੋਤ ਉਹ ਹੈਗੇ ਬਦਾਮ। ਸੋ ਜੇ ਅਸੀਂ 7 ਤੋਂ 10 ਦੀ ਗਿਣਤੀ 'ਚ ਬਦਾਮ ਲੈਂਦੇ ਹਾਂ ਤਾਂ ਇਹਦੇ ਨਾਲ ਸਾਨੂੰ 6 ਤੋਂ 7 ਗ੍ਰਾਮ ਜਿਹੜਾ ਵਿਟਾਮਿਨ E ਆ ਉਹ ਮਿਲ ਜਾਂਦਾ ਏ। ਸੋ ਹਮੇਸ਼ਾ ਬਦਾਮਾਂ ਨੂੰ ਭਿਉਂ ਕੇ ਖਾਣਾ ਚਾਹੀਦਾ ਏ। ਸੋ ਬਦਾਮਾਂ ਨੂੰ ਹਮੇਸ਼ਾ ਭਿਉਂ ਕੇ ਖਾਓ, ਰਾਤ ਨੂੰ ਭਿਉਂ ਕੇ ਸਵੇਰੇ ਨਿਰਣੇ ਕਾਲਜੇ ਖਾਓ, ਤੁਹਾਨੂੰ ਬਹੁਤ ਫਾਇਦਾ ਮਿਲੂਗਾ। ਵਿਟਾਮਿਨ E ਤੁਹਾਡਾ ਡੇਲੀ ਦੀ ਜਿਹੜੀ ਰਿਕੁਆਇਰਮੈਂਟ ਆ ਉਹਦਾ ਕਾਫੀ ਹਿੱਸਾ ਜਿਹੜਾ ਜੇ ਅਸੀਂ 10 ਬਦਾਮ ਰੋਜ਼ਾਨਾ ਖਾਂਦੇ ਹਾਂ ਉਹਦੇ ਨਾਲ ਪੂਰਾ ਹੋ ਜਾਂਦਾ ਏ। ਇਹਦੇ ਨਾਲ ਨਾਲ ਸਾਥੀਓ ਮੂੰਗਫਲੀ ਵੀ ਵਿਟਾਮਿਨ E ਦਾ ਬਹੁਤ ਵਧੀਆ ਸਰੋਤ ਆ। ਸੋ ਜੇ ਅਸੀਂ ਇੱਕ ਮੁੱਠੀ ਭਾਵ 30 ਗ੍ਰਾਮ ਦੇ ਕਰੀਬ ਮੂੰਗਫਲੀ ਖਾਂਦੇ ਹਾਂ ਤਾਂ ਉਹਦੇ ਨਾਲ ਸਾਨੂੰ 5 ਤੋਂ 6 ਗ੍ਰਾਮ ਜਿਹੜਾ ਵਿਟਾਮਿਨ E ਆ ਉਹ ਮਿਲ ਜਾਂਦਾ ਹੈ। ਸੋ ਮੂੰਗਫਲੀ ਵਿੱਚ ਹੈਲਦੀ ਆਇਲਸ ਵੀ ਹੁੰਦੇ ਆ, ਸੋ ਇੱਕ ਬੜਾ ਵਧੀਆ ਸਰੋਤ ਆ ਵਿਟਾਮਿਨ E ਦਾ। ਸੋ ਇਹਦੇ ਨਾਲ ਵੀ ਅਸੀਂ ਵਿਟਾਮਿਨ E ਦੀ ਕਮੀ ਨੂੰ ਪੂਰਾ ਕਰ ਸਕਦੇ ਹਾਂ। ਸੂਰਜਮੁਖੀ ਦੇ ਜਿਹੜੇ ਬੀਜ ਆ ਉਹ ਵੀ ਵਿਟਾਮਿਨ E ਦਾ ਬੜਾ ਵਧੀਆ ਸਰੋਤ ਆ। ਸਭ ਤੋਂ ਵਧੀਆ ਸਰੋਤ ਵਿਟਾਮਿਨ E ਦਾ ਸੂਰਜਮੁਖੀ ਦੇ ਬੀਜ ਨੇ। ਸੋ ਇੱਕ ਚਮਚਾ ਜੇ ਅਸੀਂ ਸੂਰਜਮੁਖੀ ਦੇ ਬੀਜ ਲੈਂਦੇ ਹਾਂ, ਭਾਵ 10 ਗ੍ਰਾਮ ਬੀਜਾਂ ਦੇ ਵਿੱਚ 6 ਤੋਂ 7 ਗ੍ਰਾਮ ਦੇ ਕਰੀਬ ਜਿਹੜਾ ਵਿਟਾਮਿਨ E ਆ ਉਹ ਸਾਨੂੰ ਮਿਲ ਜਾਂਦਾ ਏ। ਸੋ ਪਾਲਕ 'ਚ ਵੀ ਵਿਟਾਮਿਨ E ਬਹੁਤ ਵਧੀਆ ਹੁੰਦਾ ਏ। ਪਾਲਕ ਦੇ ਵਿੱਚ ਆਇਰਨ ਵੀ ਹੁੰਦਾ ਏ, ਮੈਗਨੀਸ਼ੀਅਮ ਹੁੰਦਾ, ਵਿਟਾਮਿਨ ਸੀ ਵੀ ਹੁੰਦਾ, ਜਿਹਦੇ ਨਾਲ ਸਾਡੀ ਇਮਿਊਨਿਟੀ ਨੂੰ ਵੀ ਬੂਸਟ ਕਰਦੀ ਆ। ਓਵਰਆਲ ਸਾਨੂੰ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ ਉਹ ਵਧਾਉਂਦੀ ਆ। ਓਵਰਆਲ ਅਸੀਂ ਹੈਲਦੀ ਹੁੰਦੇ ਆ। ਅਤੇ ਸਾਥੀਓ ਵਿਟਾਮਿਨ E ਆ ਜਿਹੜਾ ਉਹ ਮੈਂਗੋ ਵਿੱਚ, ਅੰਬਾਂ ਵਿੱਚ ਵੀ ਪਾਇਆ ਜਾਂਦਾ ਏ। ਸੋ ਵਿਟਾਮਿਨ E ਇੱਕ ਮੀਡੀਅਮ ਸਾਈਜ਼ ਅੰਬ ਦੇ ਵਿੱਚ ਸਾਨੂੰ 2 ਤੋਂ 3 ਗ੍ਰਾਮ ਜਿਹੜਾ ਵਿਟਾਮਿਨ E ਆ ਉਹ ਮਿਲ ਜਾਂਦਾ। ਸੋ ਹਮੇਸ਼ਾ ਜੇ ਸੇਵਨ ਕਰਨਾ ਹੈ ਅੰਬ ਦਾ ਦੁਪਹਿਰ ਵੇਲੇ ਕਰੋ ਤਾਂ ਬਹੁਤ ਵਧੀਆ ਹੋਊ। ਕਦੇ ਵੀ ਮੈਂਗੋ ਨੂੰ, ਅੰਬ ਨੂੰ ਖਾਲੀ ਪੇਟ ਨਿਰਣੇ ਕਾਲਜੇ ਨਹੀਂ ਖਾਣਾ ਚਾਹੀਦਾ। ਅਤੇ ਸ਼ੂਗਰ ਵਾਲੇ ਇਹਦਾ ਲਿਮਟ ਵਿੱਚ ਸੇਵਨ ਕਰਨ, ਕਿਉਂਕਿ ਇਹਦੇ ਨਾਲ ਸ਼ੂਗਰ ਵਧਣ ਦਾ ਜਿਹੜਾ ਚਾਂਸ ਆ ਉਹ ਵੀ ਵੱਧ ਹੋ ਜਾਂਦਾ। ਸੋ ਸਾਥੀਓ ਇਹ ਜਿਹੜੀਆਂ ਚੀਜ਼ਾਂ ਅਸੀਂ ਆਪਦੇ ਭੋਜਨ 'ਚ ਇਹਨਾਂ ਨੂੰ ਮਿਲਾ ਲਾਂਗੇ ਤਾਂ ਅਸੀਂ ਵਿਟਾਮਿਨ E ਦਾ ਸਾਨੂੰ ਕੋਈ ਕੈਪਸੂਲ ਖਾਣ ਦੀ ਲੋੜ ਨਹੀਂ ਗੀ। ਅਸੀਂ ਇਹਦੀ ਘਾਟ ਨੂੰ, ਕਮੀ ਨੂੰ ਉਵੇਂ ਹੀ ਪੂਰਾ ਕਰ ਸਕਦੇ ਹਾਂ। ਅਤੇ ਵਿਟਾਮਿਨ E ਜਿਹੜਾ ਏਜਿੰਗ ਦੇ ਵਿੱਚ ਬਹੁਤ ਜ਼ਰੂਰੀ ਆ, ਭਾਵ ਵੱਧਦੀ ਉਮਰ 'ਚ ਬਹੁਤ ਜ਼ਰੂਰੀ ਆ। ਸਾਨੂੰ ਜਲਦੀ ਬੁਢਾਪਾ ਨਹੀਂ ਆਉਣ ਦਿੰਦਾ, ਸਰੀਰ ਨੂੰ ਜਵਾਨ ਰੱਖਦਾ, ਸਾਡੇ ਵਾਲਾਂ ਲਈ ਬਹੁਤ ਵਧੀਆ, ਸਕਿਨ ਲਈ ਬਹੁਤ ਵਧੀਆ, ਦਿਲ ਦੀ ਸਿਹਤ ਲਈ ਬੜਾ ਵਧੀਆ ਏ, ਸਾਡੀ ਇਮਿਊਨਿਟੀ ਨੂੰ ਚੰਗਾ ਰੱਖਦਾ ਏ, ਸਾਡੀਆਂ ਅੱਖਾਂ ਵਾਸਤੇ ਬਹੁਤ ਵਧੀਆ ਏ। ਅਤੇ ਛੋਟੇ ਬੱਚਿਆਂ ਨੂੰ ਵੀ ਵਿਟਾਮਿਨ E ਦੀ ਬਹੁਤ ਲੋੜ ਹੁੰਦੀ ਉਹਨਾਂ ਦੀ ਸਹੀ ਗਰੋਥ ਵਾਸਤੇ। ਸੋ ਇਹ ਜਾਣਕਾਰੀ ਨੂੰ, ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਅਤੇ ਸਾਥੀਓ 20 ਮਈ ਨੂੰ ਆਪਣਾ ਗੀਤ ਰਿਲੀਜ਼ ਹੋਇਆ ਸੀ ਧੀ ਨਾਲ ਬਰਕਤ। ਸੋ YouTube 'ਤੇ ਹੁਣੇ ਜਾ ਕੇ ਸਰਚ ਕਰੋ dr Harman Zira new Song ਅਤੇ ਧੀ ਨਾਲ ਬਰਕਤ ਗੀਤ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜਿਹੜੇ ਭੈਣ ਭਰਾ ਧੀਆਂ ਨੂੰ ਸਤਿਕਾਰ ਦਿੰਦੇ ਆ ਉਹ ਜ਼ਰੂਰ ਇਹਨੂੰ ਸ਼ੇਅਰ ਕਰਨ ਅੱਗੇ। ਸੋ ਇਜਾਜ਼ਤ ਦਿਓ ਸਾਥੀਓ, ਧੰਨਵਾਦ।